ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਜੀ ਜਪੁਜੀ ਸਾਹਿਬ ਦੀ ਦੂਜੀ ਪੌੜੀ ਵਿੱਚ ਵਾਹਿਗੁਰੂ ਦੇ ਹੁਕਮ ਬਾਰੇ ਸਮਝਾਉਂਦੇ ਹਨ। ਇੱਥੇ ਹੁਕਮ ਦਾ ਮਤਲਬ ਹੈ ਪ੍ਰਮਾਤਮਾ ਦੀ ਰਜ਼ਾ, ਉਸ ਦਾ ਕਾਇਦਾ ਕਾਨੂੰਨ, ਜਿਸ ਵਿੱਚ ਸਾਰੀ ਸਿਰਜਣਾ ਚੱਲ ਰਹੀ ਹੈ। ਆਓ ਅੱਜ ਇਸ ਦੀ ਵਿਆਖਿਆ ਸ਼ੁਰੂ ਕਰੀਏ। ਹੁਕਮੀ ਹੋਵਨ ਆਕਾਰ। ਸਾਰੀ ਸਿਰਜਣਾ ਪ੍ਰਮਾਤਮਾ ਦੇ ਹੁਕਮ ਨਾਲ ਹੋਈ ਹੈ। ਹੁਕਮ ਨਾ ਕਹਿਆ ਜਾਏ। ਉਸ ਦਾ ਹੁਕਮ ਇੰਨਾ ਵੱਡਾ ਹੈ ਕਿ ਕਿਸੇ ਦੀ ਸਮਝ ਜਾਂ ਬੋਲੀ ਨਾਲ ਪੂਰੀ ਤਰ੍ਹਾਂ ਬਿਆਨ ਨਹੀਂ ਕੀਤਾ ਜਾ ਸਕਦਾ। ਹੁਕਮੀ ਹੋਵਨ ਜੀਅ। ਸਾਰੇ ਜੀਵ ਉਸ ਦੇ ਹੁਕਮ ਨਾਲ ਹੀ ਪੈਦਾ ਹੁੰਦੇ ਹਨ। ਹੁਕਮ ਮਿਲੇ ਵਡਿਆਈ। ਜੋ ਉਸ ਦੀ ਰਜ਼ਾ ਵਿੱਚ ਤੁਰਦਾ ਹੈ, ਉਹੀ ਸੱਚੀ ਇੱਜ਼ਤ ਪਾਉਂਦਾ ਹੈ। ਹੁਕਮੀ ਉੱਤਮ ਨੀਚ। ਕੋਈ ਉੱਚਾ, ਕੋਈ ਨੀਚਾ ਉਸ ਦੇ ਹੁਕਮ ਨਾਲ ਬਣਦਾ ਹੈ। ਹੁਕਮ ਲਿਖ ਦੁੱਖ ਸੁੱਖ ਪਾਈਏ। ਮਨੁੱਖ ਦੇ ਸੁੱਖ ਦੁੱਖ ਵੀ ਉਸ ਦੇ ਹੁਕਮ ਨਾਲ ਹੀ ਮਿਲਦੇ ਹਨ। ਇਕਨਾ ਹੁਕਮੀ ਬਖਸ਼ੀਸ਼। ਕੁਝ ਉੱਤੇ ਕਿਰਪਾ ਹੁੰਦੀ ਹੈ। ਇਕ ਹੁਕਮੀ ਸਦਾ ਪਵਾਈਏ। ਤੇ ਕੁਝ ਮਨੁੱਖ ਮਾਇਆ ਵਿੱਚ ਭਟਕਦੇ ਰਹਿੰਦੇ ਹਨ। ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਇ। ਸਾਰਾ ਜਗਤ ਉਸ ਦੇ ਹੁਕਮ ਦੇ ਅੰਦਰ ਹੈ, ਕੋਈ ਵੀ ਉਸ ਤੋਂ ਬਾਹਰ ਨਹੀਂ। ਨਾਨਕ ਹੁਕਮੇ ਜੇ ਬੁਝੇ ਤਾਂ ਹਉਮੈ ਕਹੇ ਨਾ ਕੋਇ। ਜੇ ਮਨੁੱਖ ਉਸ ਹੁਕਮ ਨੂੰ ਸਮਝ ਲਏ ਤਾਂ ਫਿਰ ਉਹ ਆਪਣਾ ਅਹੰਕਾਰ ਨਹੀਂ ਰੱਖਦਾ। ਗੁਰੂ ਨਾਨਕ ਜੀ ਕਹਿੰਦੇ ਹਨ ਕਿ ਜੇ ਮਨੁੱਖ ਇਸ ਸੱਚ ਨੂੰ ਸਮਝ ਲਵੇ ਕਿ ਸਭ ਕੁਝ ਪ੍ਰਮਾਤਮਾ ਦੇ ਹੁਕਮ ਵਿੱਚ ਹੈ, ਤਾਂ ਉਹ ਹੁਕਮੇ ਛੱਡ ਦਿੰਦਾ ਹੈ ਅਤੇ ਜਦੋਂ ਹਉਮੈ ਖਤਮ ਹੋ ਜਾਏ ਤਦ ਹੀ ਮਨੁੱਖ ਪਰਮਾਤਮਾ ਨਾਲ ਸੱਚੀ ਜੁੜਾਈ ਕਰ ਸਕਦਾ ਹੈ। ਜੇ ਤੁਸੀਂ ਅਗਲਾ ਭਾਗ ਦੇਖਣਾ ਚਾਹੁੰਦੇ ਹੋ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ 'ਚ ਨੈਕਸਟ ਪਾਰਟ ਲਿਖ ਦਿਓ।